ਕੀ ਮਿਲਦਾ ਦੇਹ ਨੂੰ ਦੁੱਖ ਦੇ ਕੇ, ਤੂੰ ਨਵਾਂ ਪਖੰਡ ਰਚਾਇਆ। ਖਸਮ ਵਿੱਚ ਬੈਠਾ ਦੇਖ ਰਿਹਾ, ਤੂੰ ਆਪਣੇ ਅੰਦਰ ਨਾ ਝਾਤੀ ਮਾਰੀ। ਮਨ ਦੇ ਧੱਕੇ ਚੜ੍ਹ ਸੱਜਣਾ, ਤੇਰੀ ਉਮਰ ਬੀਤ ਗਈ ਸਾਰੀ। ਮਨ ਦੇ ਧੱਕੇ ਚੜ੍ਹ ਸੱਜਣਾ, ਤੇਰੀ ਉਮਰ ਬੀਤ ਗਈ ਸਾਰੀ। ਧੂਣੀ ਤਾਪਣ ਜਟਾਂ ਵਧਾਉਣਾ ਕਰਨੇ ਤੂੰ ਜਲਧਾਰੇ। ਧੂਣੀ ਤਾਪਣ ਜਟਾਂ ਵਧਾਉਣਾ ਕਰਨੇ ਤੂੰ ਜਲਧਾਰੇ, ਭਗਵੇਂ ਪਾਵੇਂ ਭੇਸ ਵਟਾਵੇਂ, ਤੇਰੇ ਰੰਗ ਨਿਆਰੇ। ਕਹਿੰਦਾ ਮੂਰਖ ਸਮਝੇ ਲੋਕਾਂ ਨੂੰ, ਤੇਰੀ ਮੱਤ ਨਸ਼ਿਆਂ ਨੇ ਮਾਰੀ। ਤੇਰੀ ਮੱਤ ਨਸ਼ਿਆਂ ਨੇ ਮਾਰੀ, ਮਨ ਦੇ ਧੱਕੇ ਚੜ੍ਹ ਸੱਜਣਾ, ਤੇਰੀ ਉਮਰ ਬੀਤ ਗਈ ਸਾਰੀ।
ਵਾਹ।
ਬਣ ਕੇ ਠੇਕੇਦਾਰ ਧਰਮ ਦਾ ਕੀ ਸਾਬਤ ਕਰਨਾ ਚਾਹੁੰਦਾ? ਬਣ ਕੇ ਠੇਕੇਦਾਰ ਧਰਮ ਦਾ ਕੀ ਸਾਬਤ ਕਰਨਾ ਚਾਹੁੰਦਾ ਤੂੰ? ਕੱਟੜਪੁਣੇ ਵਿੱਚ ਕੁਝ ਨਹੀਂ ਰੱਖਿਆ, ਕਿਉਂ ਥਾਂ ਥਾਂ ਲੜਨਾ ਚਾਹੁੰਦਾ ਤੂੰ? ਘਟ ਘਟ ਵਿੱਚ ਵਸਦਾ ਮਾਲਕ, ਸਭ ਨੂੰ ਜਾਨ ਪਿਆਰੀ। ਹਾਂਜੀ, ਘਟ ਘਟ ਵਿੱਚ ਵਸਦਾ ਮਾਲਕ, ਸਭ ਨੂੰ ਜਾਨ ਪਿਆਰੀ, ਮਨ ਦੇ ਧੱਕੇ ਚੜ੍ਹ ਸੱਜਣਾ, ਤੇਰੀ ਉਮਰ ਬੀਤ ਗਈ ਸਾਰੀ। ਆਪਣਾ ਮੱਤਾਂ ਦੇਵੇਂ ਲੋਕਾਂ ਨੂੰ ਤੂੰ, ਆਪਣਾ ਆਪ ਨਹੀਂ ਪੜ੍ਹਿਆ। ਮੱਤਾਂ ਦੇਵੇਂ ਲੋਕਾਂ ਨੂੰ ਤੂੰ, ਆਪਣਾ ਆਪ ਨਹੀਂ ਪੜ੍ਹਿਆ। ਪੰਜ ਤੱਤਾਂ ਦਾ ਪੁਤਲਾ ਤੇਰਾ ਸਾਹਾਂ ਦੇ ਨਾਲ ਜੜਿਆ। ਪੰਜ ਤੱਤਾਂ ਦਾ ਪੁਤਲਾ ਤੇਰਾ ਸਾਹਾਂ ਦੇ ਨਾਲ ਜੜਿਆ। ਅਗਨੀ ਭੇਟ ਕਰਨਗੇ ਧੌਲੇ, ਇਹਨੂੰ ਜਾਂਦੀ ਵਾਰੀ। ਕਹਿੰਦਾ ਮਨ ਦੇ ਧੱਕੇ ਚੜ੍ਹ ਕੇ ਸੱਜਣਾ, ਤੇਰੀ ਉਮਰ ਬੀਤ ਗਈ ਸਾਰੀ।